ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਅਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਅਮਰ ਸ਼ਹੀਦ ਧੰਨ ਧੰਨ ਬਾਬਾ ਸੰਗਤ ਸਿੰਘ ਸਾਹਿਬ ਜੀਆਂ ਦੇ ਸੀਸ ਦਾ ਸੰਸਕਾਰ ਜਥੇਦਾਰ ਮੱਘਰ ਸਿੰਘ ਅਤੇ ਬਘੌਰ ਸਿੰਘ ਨੇ ਕੀਤਾ ਸੀ। ਸੋ ਜਦੋਂ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਧੰਨ ਧੰਨ ਬਾਬਾ ਸੰਗਤ ਸਿੰਘ ਸਾਹਿਬ ਜੀ ਨੂੰ ਕਲਗੀ ਤੋੜੇ ਦੀ ਬਖਸ਼ਿਸ਼ ਕੀਤੀ, ਆਪਣੀ ਦਸਤਾਰ ਉਹਨਾਂ ਦੇ ਸੀਸ ਤੇ ਸਜਾਈ, ਆਪਣੀ ਕਲਗੀ ਜਗ੍ਹਾ ਲਾਈ, ਆਪਣੇ ਸਾਰੇ ਬਸਤਰ, ਆਪਣੇ ਸਾਰੇ ਸ਼ਸਤਰ ਅਤੇ ਆਪਣਾ ਘੋੜਾ ਘੋੜੇ ਤੇ ਸਵਾਰ ਕਰਕੇ ਮਹਾਰਾਜ ਜੀ ਨੇ ਬਚਨ ਕੀਤਾ ਕਿ ਸੰਗਤ ਸਿਆਂ, ਜਿਉਂਦੇ ਜੀ ਮੁਗਲਾਂ ਦੇ ਹੱਥ ਨਹੀਂ ਆਉਣਾ, ਸ਼ਹਾਦਤ ਪ੍ਰਾਪਤ ਕਰਨੀ ਹੈ। ਮਹਾਰਾਜ ਜੀ ਦੇ ਬਚਨ ਨੂੰ ਸਵੀਕਾਰਦੇ ਹੋਏ ਉਹਨਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਕਿੱਥੇ ਜਾ ਕੇ ਘੋੜੇ ਨੇ ਸ਼ਹੀਦੀ ਪ੍ਰਾਪਤ ਕੀਤੀ? ਟੱਪਰੀਆਂ ਪਿੰਡ, ਚਮਕੌਰ ਸਾਹਿਬ ਤੋਂ ਟੱਪਰੀਆਂ ਪਿੰਡ ਤੱਕ ਧਾਰੋ ਮਾਜਰੇ ਦੇ ਔਰ ਜਟਾਣੇ ਦੇ ਵਿਚਾਲੇ ਨਗਰ ਹੈ, ਉੱਥੋਂ ਤੱਕ ਬਾਬਾ ਸੰਗਤ ਸਿੰਘ ਨੇ ਘੋੜੇ ਦੇ ਉੱਤੇ ਸਵਾਰ ਹੋ ਕੇ ਜੰਗ ਕੀਤਾ, ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਬੈਰੀ ਮਾਰੇ। ਉਸ ਤੋਂ ਬਾਅਦ ਜਦੋਂ ਘੋੜਾ ਉੱਥੇ ਸ਼ਹੀਦ ਹੋ ਗਿਆ, ਘੋੜੇ ਦੇ ਸੀਨੇ ਵਿੱਚ ਨੇਜਾ ਮਾਰਿਆ। ਨੇਜਾ ਜਦੋਂ ਘੋੜਾ ਖੜਾ ਹੋਇਆ ਉਦੋਂ ਨੇਜਾ ਵੱਜਿਆ, ਜਦੋਂ ਘੋੜੇ ਨੇ ਪੌੜ ਥੱਲੇ ਰੱਖੇ ਉਸ ਸਮੇਂ ਜਿਹੜਾ ਨੇਜਾ ਸੀ ਪਾਰਸਾਰ ਹੋ ਗਿਆ। ਬਾਬਾ ਸੰਗਤ ਸਿੰਘ ਜੀਆਂ ਨੇ ਫਿਰ ਤਲਵਾਰ ਮਾਰ ਕੇ ਉਸ ਮੁਗਲ ਨੂੰ ਦੋ ਫਾੜ ਕਰ ਦਿੱਤਾ, ਉੱਥੇ ਮਾਰ ਦਿੱਤਾ। ਉਸ ਤੋਂ ਬਾਅਦ ਬਹਿਲੋਲਪੁਰ ਪਿੰਡ ਤੱਕ ਬਾਬਾ ਸੰਗਤ ਸਿੰਘ ਜੀ ਪੈਦਲ ਜੰਗ ਕਰਦੇ ਗਏ। ਬਹਿਲੋਲਪੁਰ ਪਿੰਡ ਦੇ ਕੋਲ ਕਿਸੇ ਮੁਗਲ ਸ਼ਾਸਕ ਨੇ, ਮੁਗਲਾਂ ਦੇ ਸਿਪਾਹੀ ਨੇ ਪੁੜਪੁੜੀ ਦੇ ਵਿੱਚ ਬਾਬਾ ਜੀ ਦੇ ਤੀਰ ਮਾਰਿਆ, ਜਿਹੜਾ ਤੀਰ ਸੱਜੇ ਪਾਸੇ ਤੋਂ ਖੱਬੇ ਪਾਸੇ ਤੱਕ ਉਹਦੀ ਪੁੜਪੁੜੀ ਦੇ ਵਿੱਚੋਂ ਦੂਜੀ ਚੋਂ ਨੋਕ ਨਿਕਲ ਗਈ। ਜਦੋਂ ਬਾਬਾ ਜੀ ਨੇ ਤੀਰ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਦੇਖਿਆ ਤੀਰ ਪਿੱਛੋਂ ਨੁਕੀਲਾ ਸੀ, ਕੁੰਡੀਆਂ ਵਾਲਾ ਸੀ, ਤੀਰ ਨਹੀਂ ਖਿੱਚਿਆ। ਫਿਰ ਉਹਨਾਂ ਨੇ ਉਹ ਜਿਹਨੇ ਤੀਰ ਮਾਰਿਆ ਸੀ ਉਹਨੂੰ ਵੀ ਮੌਤ ਦੇ ਘਾਟ ਉਤਾਰਿਆ। ਉਸ ਤੋਂ ਬਾਅਦ ਉੱਥੇ ਇੱਕ ਇਮਲੀ ਦਾ ਦਰਖਤ ਸੀਗਾ, ਜਿਹਦੇ ਇਹਨਾਂ ਅੱਖਾਂ ਨੇ ਦਾਸ ਨੇ ਉੱਥੇ ਦਰਸ਼ਨ ਕੀਤੇ ਨੇ ਬਹਿਲੋਲਪੁਰ ਪਿੰਡ ਇਮਲੀ ਦੇ ਦਰਖਤ ਦੇ। ਇਮਲੀ ਦਾ ਦਰਖਤ ਹੁਣ ਉਹ ਆ ਜਿਹੜੀ ਜਿਹਨੂੰ ਤੁਸੀਂ ਕਾਰ ਸੇਵਾ ਕਹਿੰਦੇ, ਮੈਂ ਇਹਨੂੰ ਸਰਕਾਰ ਸੇਵਾ ਕਹਿੰਦਾ, ਇਹਨਾਂ ਨੇ ਉਹ ਇਤਿਹਾਸਕ ਇਮਲੀ ਦਾ ਦਰਖਤ ਪੱਟ ਦਿੱਤਾ। ਉਸ ਤੋਂ ਬਾਅਦ ਜਦੋਂ ਬਾਬਾ ਜੀ ਉੱਥੇ ਸ਼ਹੀਦ ਹੋ ਗਏ, ਹਜ਼ਾਰਾਂ ਹੀ ਫੱਟ ਖਾ ਕੇ, ਪਤਾ ਨਹੀਂ ਕੋਈ ਗਿਣਤੀ ਨਹੀਂ ਸੀ, ਸਰੀਰ ਇਸੇ ਕਰਕੇ ਨਹੀਂ ਲਾਏ, ਸਰੀਰ ਤੀਰਾਂ ਨਾਲ ਪਰੁੰਨਿਆ ਪਿਆ ਸੀ ਬਾਬਾ ਜੀ ਦਾ, ਬਾਬਾ ਸੰਗਤ ਸਿੰਘ ਜੀ ਦਾ। ਫਿਰ ਉਸ ਤੋਂ ਬਾਅਦ ਜਦੋਂ ਸ਼ਹੀਦ ਹੋ ਗਏ, ਉਹਨਾਂ ਨੇ ਅਲੀ ਅਲੀ ਦੇ ਨਾਅਰੇ ਜਕਾਰੇ, ਮੁਗਲਾਂ ਨੇ ਨਗਾਰੇ ਵਜਾਏ, ਨਰਸਿੰਘੇ ਵਜਾਏ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਾਰ ਲਿਆ, ਅਸੀਂ ਜੰਗ ਜਿੱਤ ਗਏ। ਉਸ ਤੋਂ ਬਾਅਦ ਜਿਹੜਾ ਉੱਥੋਂ ਧੜ ਚੱਕ ਕੇ ਜਿੱਥੇ ਅੱਜ ਕਤਲਗੜ੍ਹ ਸਾਹਿਬ ਗੁਰਦੁਆਰਾ ਹੈ, ਜਿਹਦਾ ਤੁਸੀਂ ਇਤਿਹਾਸ ਪੜ੍ਹਦੇ ਹੋ ਵੀ ਸਾਹਿਬਜ਼ਾਦੇ ਉੱਥੇ ਸ਼ਹੀਦ ਹੋਏ, ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ ਨੇ, ਨਾ ਕਿ ਗੜ੍ਹੀ ਚੋਂ ਨਿਕਲਦੇ ਸਾਰ ਹੀ ਕਤਲਗੜ੍ਹ ਗੁਰਦੁਆਰੇ ਕੋਲ ਜੜ 'ਚ ਸ਼ਹੀਦ ਹੋ ਗਏ। ਨਹੀਂ, ਇਹ ਦਸਵੇਂ ਪਾਤਸ਼ਾਹ ਦੇ ਯੋਧੇ ਪੁੱਤ ਸੀ, ਬਹਾਦਰ ਪੁੱਤ ਸੀ, ਬਿਜਲੀ ਵਾਂਗੂ ਉਹਨਾਂ ਦੀ ਤੇਗ ਲਸ਼ਕਦੀ ਸੀ। ਉਹ ਘੋੜੇ ਦੇ ਉੱਤੇ ਸਵਾਰ ਹੋ ਕੇ ਅੱਗ ਦੇ ਭਭੂਕੇ ਵਾਂਗੂ ਨਿਕਲੇ, ਲੱਖਾਂ ਵੈਰੀਆਂ ਨੂੰ ਸੋਧਦੇ ਹੋਏ ਸਾਹਿਬਜ਼ਾਦਾ ਅਜੀਤ ਸਿੰਘ ਜੀ ਕਤਲੌਰ ਪਿੰਡ ਜਾ ਕੇ ਸ਼ਹੀਦ ਹੋਏ। ਅੱਜ ਵੀ ਉੱਥੇ ਗੁਰੂ ਘਰ ਸੁਸ਼ੋਭਿਤ ਹੈ। ਉਸੇ ਜਗ੍ਹਾ ਤੇ ਬੀਬੀ ਸ਼ਰਨ ਕੌਰ ਨੇ ਸਾਹਿਬਜ਼ਾਦੇ ਅਜੀਤ ਸਿੰਘ ਦਾ ਸੰਸਕਾਰ ਕੀਤਾ। ਉਸ ਤੋਂ ਬਾਅਦ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਆਗਿਆ ਮੰਗੀ। ਸਾਹਿਬਜ਼ਾਦੇ ਜੁਝਾਰ ਸਿੰਘ ਨੇ ਵੀ ਜੰਗ ਕਰਦੇ ਲੱਖਾਂ ਵੈਰੀਆਂ ਦੇ ਆਹੂ ਲਾਹੁੰਦੇ ਹੋਏ ਜਾ ਕੇ ਚੌਂਤੇ ਪਿੰਡ, ਜਿੱਥੇ ਮਿਸ਼ਨਰੀ ਕਾਲਜ ਹੈ, ਉਹਦੇ ਬੈਕ ਸਾਈਡ ਜਿੱਥੇ ਬਾਬਾ ਜੁਝਾਰ ਸਿੰਘ ਜੀ ਦੀ ਅਸਥਾਨ ਹੈ, ਉਹਨਾਂ ਦੇ ਨਾਂ 'ਤੇ ਉੱਥੇ ਦਲ ਚੱਲਿਆ ਹੋਇਆ ਹੈ। ਜਥੇਦਾਰ ਕੁਲਵਿੰਦਰ ਸਿੰਘ ਜੀ ਉੱਥੇ ਮੌਜੂਦਾ ਨੇ, ਨਿਹੰਗ ਸਿੰਘਾਂ ਦੀ ਛਾਉਣੀ ਹੈ, ਉੱਥੇ ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੋਇਆ। ਪਰ ਸਾਡੀ ਕੌਮ ਦੀ ਬਦਕਿਸਮਤੀ ਹੈ, ਜਿਸ ਸਥਾਨ ਦੇ ਉੱਤੇ ਬਾਬਾ ਸੰਗਤ ਸਿੰਘ ਦੇ ਧੜ ਦਾ ਅਤੇ ਸੀਸ ਦਾ ਕਤਲ ਕੀਤਾ ਗਿਆ, ਡੈੱਡ ਬੋਡੀ ਦਾ ਕਤਲ ਕੀਤਾ ਗਿਆ, ਗੁਰੂ ਗੋਬਿੰਦ ਸਿੰਘ ਦੀ ਸਮਝ ਕੇ, ਉਸੇ ਗੁਰਦੁਆਰੇ ਦਾ ਨਾਮ ਗੁਰਦੁਆਰਾ ਕਤਲਗੜ੍ਹ ਸਾਹਿਬ ਹੈ। ਉਸ ਤੋਂ ਬਾਅਦ ਸੀਸ ਕੱਟ ਕੇ ਮੁਗਲ ਫੌਜ ਸ਼ਨਾਖਤ ਵਾਸਤੇ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਇਨਾਮ ਸੀ ਜਿਹੜਾ ਸੀਸ ਦਾ 500 ਪਿੰਡਾਂ ਦੀ ਜਗੀਰ, ਉਹਨਾਂ ਸਮੇਂ ਵਿੱਚ ਜਗੀਰਾਂ ਇਨਾਮ ਦਿੰਦੇ ਹੁੰਦੇ ਸੀਗੇ, 500 ਪਿੰਡਾਂ ਦੀ ਜਗੀਰ ਇਨਾਮ ਸੀ। ਇਸ ਕਰਕੇ ਇੱਥੇ ਸੀਸ ਲੈ ਕੇ, ਕਿਉਂਕਿ ਜਿਹੜਾ ਸੂਬਾ ਵਜ਼ੀਰ ਖਾਂ ਸੀ, ਸੂਬਾ ਸਰਹੰਦ, ਉਹਨੇ ਇਨਾਮ ਦੇਣਾ ਸੀ ਔਰੰਗਜ਼ੇਬ ਤੋਂ। ਜਦੋਂ ਇੱਥੇ ਆ ਕੇ ਸ਼ਨਾਖਤ ਕੀਤੀ ਗਈ, ਸਾਹਿਬਜ਼ਾਦਿਆਂ ਨੇ ਸ਼ਨਾਖਤ ਕੀਤੀ, ਮਾਤਾ ਗੁਜਰ ਕੌਰ ਜੀ ਨੇ ਸ਼ਨਾਖਤ ਕੀਤੀ, ਕਾਜ਼ੀ ਨੂਰਦੀਨ ਨੇ ਸ਼ਨਾਖਤ ਕੀਤੀ, ਬੇਗਮ ਜਾਨਾ ਨੇ ਸ਼ਨਾਖਤ ਕੀਤੀ। ਜਦੋਂ ਡਿਕਲੇਅਰ ਹੋ ਗਿਆ ਵੀ ਇਹ ਗੁਰੂ ਗੋਬਿੰਦ ਸਿੰਘ ਦਾ ਸੀਸ ਨਹੀਂ ਹੈ, ਇਹ ਬਾਬਾ ਸੰਗਤ ਸਿੰਘ ਦਾ ਸੀਸ ਹੈ, ਫਿਰ ਮੁਗਲਾਂ ਨੇ ਉਹ ਸੀਸ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਸਾਰੇ ਸਰਹੰਦ ਸ਼ਹਿਰ ਦੇ ਵਿੱਚ ਨੇਜੇ ਦੇ ਟਾਂਕੇ ਘੁਮਾਇਆ ਸੀਸ ਨੂੰ ਵੀ ਸਿੱਖੋ, ਆਹ ਤੁਹਾਡਾ ਗੁਰੂ ਮਾਰਤਾ, ਤੁਸੀਂ ਹੁਣ ਦੀਨ ਕਬੂਲ ਕਰ ਲਓ, ਮੁਸਲਮਾਨ ਬਣ ਜਾਓ। ਪਰ ਉਹਨਾਂ ਉਸ ਤੋਂ ਬਾਅਦ ਇੱਥੇ ਜਿੱਥੇ ਆਪ ਜੀ ਬੈਠੇ ਚੁਰਸਤਾ ਸੀਗਾ, ਇੱਕ ਰਸਤੇ ਨੂੰ ਟ੍ਰੇਨ ਜਾ ਰਹੀ ਹੈ, ਦੂਜੇ ਰਸਤੇ ਨੂੰ ਆਹ ਸੜਕ ਜਾ ਰਹੀ ਹੈ। ਇਹ ਚੁਰਸਤਾ ਸੀ, ਚੁਰਸਤੇ ਵਿੱਚ ਟੰਗ ਦਿੱਤਾ ਸੀਸ ਨੇਜੇ ਦੇ ਉੱਤੇ। ਜਦੋਂ ਜਥੇਦਾਰ ਮੱਘਰ ਸਿੰਘ ਅਤੇ ਬਘੌਰ ਸਿੰਘ ਨੂੰ ਪਤਾ ਲੱਗਿਆ। ਬਸੀ ਪਠਾਣਾ ਜਿਹੜੇ ਵੈਦ ਹਕੀਮ ਨੇ ਬੋਲੇ ਜਿਹਨਾਂ ਨੂੰ ਆਪਾਂ ਕਹਿੰਦੇ ਆ, ਉਹਨਾਂ ਦੇ ਬਜ਼ੁਰਗ ਸੀ ਜਿਹੜੇ, ਉਹਨਾਂ ਦੇ ਕੋਲ ਜਥੇਦਾਰ ਮੱਘਰ ਸਿੰਘ ਦੇ ਬਘੌਰ ਸਿੰਘ ਦੀ ਮੱਲਮ ਪੱਟੀ ਹੋ ਰਹੀ ਸੀ। ਉਹ ਫੱਟੜ ਹੋ ਗਏ ਸਨ ਜਥੇਦਾਰ ਮੱਘਰ ਸਿੰਘ ਬਘੌਰ ਸਿੰਘ। ਜਦੋਂ ਸਾਹਿਬਜ਼ਾਦੇ ਅਜੀਤ ਸਿੰਘ ਨੂੰ ਘੇਰਾ ਪਿਆ ਸਰਸਾ ਨਦੀ ਦੇ ਕੰਢੇ ਝੱਖੀਆਂ ਪਿੰਡ, ਜਿੱਥੇ ਬਾਬਾ ਜੀਵਨ ਸਿੰਘ ਜੀ ਸ਼ਹੀਦ ਹੋਏ ਨੇ, ਉਹਨਾਂ ਦੇ ਮੱਥੇ ਦੇ ਵਿੱਚ ਗੋਲੀ ਵੱਜੀ। ਭਾਈ ਜੈਤਾ ਹੀ ਅੰਮ੍ਰਿਤ ਛਕ ਕੇ ਜੀਵਨ ਸਿੰਘ ਬਣਿਆ। ਪਰ ਅਫਸੋਸ ਦੀ ਗੱਲ ਹੈ, ਨਾ ਸ਼੍ਰੋਮਣੀ ਕਮੇਟੀ ਨੇ ਇਤਿਹਾਸ ਨੂੰ ਸੋਧਿਆ, ਨਾ ਕਿਸੇ ਹੋਰ ਸੰਸਥਾ ਨੇ, ਜ਼ਿੰਮੇਵਾਰ ਜਮਾਤਾਂ ਨੇ ਕੋਸ਼ਿਸ਼ ਨਹੀਂ ਕੀਤੀ ਵੀ ਜਦੋਂ ਜੀਵਨ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ ਨਹੀਂ, ਉਹਨੂੰ ਕਲਗੀ ਕਿਵੇਂ ਲਾਤੀ। ਭੰਬਲ ਭੂਸਾ ਪਾਇਆ ਪਿਆ ਸਾਡੇ ਵਿੱਚ ਵੀ ਕਲਗੀ ਜੀਵਨ ਸਿੰਘ ਨੂੰ ਦਿੱਤੀ ਆ। ਕੋਈ ਕਹਿੰਦਾ, ਕੋਈ ਨਹੀਂ ਕਹਿੰਦਾ, ਸਿਰਫ 5% ਲੋਕ ਨੇ ਜਿਹੜੇ ਕਹਿੰਦੇ ਨੇ ਵੀ ਜੀਵਨ ਸਿੰਘ ਨੂੰ ਕਲਗੀ ਮਿਲੀ ਹੈ। ਸਾਧ ਸੰਗਤ ਜੀ, ਮੇਰੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਹੈ ਕਿ ਜੀਵਨ ਸਿੰਘ ਨੂੰ ਕਲਗੀ ਨਹੀਂ ਮਿਲੀ, ਜੀਵਨ ਸਿੰਘ ਚਮਕੌਰ ਸਾਹਿਬ ਪਹੁੰਚਿਆ ਹੀ ਨਹੀਂ। ਕਿਹੜੇ ਜੀਵਨ ਸਿੰਘ ਦੀ ਗੱਲ ਕਰਦਾ ਮੈਂ? ਜਿਹੜਾ ਜੀਵਨ ਸਿੰਘ ਭਾਈ ਜੈਤੇ ਦੇ ਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਆਇਆ, ਮੈਂ ਉਹ ਜੀਵਨ ਸਿੰਘ ਦੀ ਗੱਲ ਕਰਦਾ। ਕੋਈ ਹੋਰ ਜੀਵਨ ਸਿੰਘ ਉੱਥੇ ਪਹੁੰਚ ਗਿਆ ਹੋਵੇ ਤਾਂ ਮੈਂ ਉਹਦਾ ਨਾਂ ਵੀ ਨਹੀਂ ਪੜ੍ਹਿਆ। ਇਸ ਕਰਕੇ ਜਿਹੜੀ ਕਲਗੀ ਹੈ ਇਹ ਬਾਬਾ ਸੰਗਤ ਸਿੰਘ ਨੂੰ ਹੀ ਮਿਲੀ ਹੈ। 101% ਇਹ ਗੱਲ ਬਿਲਕੁਲ ਸਹੀ ਹੈ। ਤੁਸੀਂ ਗੁੰਮਰਾਹ ਨਾ ਹੋਵੋ, ਸਮਾਂ ਆਵੇਗਾ ਇਹ ਗੱਲ ਨਿਖਰ ਕੇ ਉੱਪਰ ਆਵੇਗੀ। ਜਿਹਨਾਂ ਪਾਪੀਆਂ ਨੇ ਇਸ ਇਤਿਹਾਸ ਨੂੰ ਵਿਗਾੜਨ ਦੀ ਕੋਝੀ ਚਾਲ ਚੱਲੀ ਹੈ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਸਜ਼ਾ ਦੇਣਗੇ। ਇਹ ਇੱਥੋਂ ਦਾ ਇਤਿਹਾਸ ਹੈ। ਉਸ ਤੋਂ ਬਾਅਦ ਜਦੋਂ ਇੱਥੇ ਨੇਜੇ ਤੇ ਟੰਗਿਆ ਸੀਸ ਸੀ ਜਿਹੜਾ, ਉਹਦੀ ਬੇਅਦਬੀ ਹੋ ਗਈ। ਫਿਰ ਜਥੇਦਾਰ ਮੱਘਰ ਸਿੰਘ ਬਘੌਰ ਸਿੰਘ ਉਹ ਫਿਰ ਪਿੱਠਾਂ ਜੋੜ ਕੇ ਉਹਨਾਂ ਨੇ ਜੰਗ ਕੀਤਾ, 150 ਉਹਨਾਂ ਨੇ ਮਾਰੇ, ਕੁਛ ਭੱਜ ਗਏ। ਆਸ ਜਗ੍ਹਾ ਦੇ ਉੱਤੇ ਜਥੇਦਾਰ ਸ਼ਹੀਦ ਬਾਬਾ ਸੰਗਤ ਸਿੰਘ ਜੀ, ਜਿਨ੍ਹਾਂ ਨੂੰ ਪੂਰੇ ਜਥੇ ਦੀ ਕਮਾਂਡ ਗੁਰੂ ਗੋਬਿੰਦ ਸਿੰਘ ਨੇ ਸੰਭਾਲੀ, ਬਲਕਿ ਉਹ ਕਹਿ ਲਓ ਕਿ ਪਹਿਲਾ ਪੰਥ ਦਾ ਮੁਖੀ ਬਾਬਾ ਸੰਗਤ ਸਿੰਘ ਨੂੰ ਥਾਪਿਆ ਗੁਰੂ ਗੋਬਿੰਦ ਸਿੰਘ ਨੇ, ਆਪ ਪੰਥ ਦੀ ਕਮਾਂਡ ਸੰਭਾਲ ਕੇ ਚਲੇ ਗਏ। ਉਹਨਾਂ ਦੇ ਸੀਸ ਦਾ ਸੰਸਕਾਰ ਇਸ ਜਗ੍ਹਾ ਤੇ ਜਥੇਦਾਰ ਮੱਘਰ ਸਿੰਘ ਅਤੇ ਬਘੌਰ ਸਿੰਘ ਨੇ ਕੀਤਾ। ਉਸ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਭਾਗ ਕਾਇਮ ਕੀਤਾ, ਸਮਕਾਲੀ ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੱਸਿਆ ਵੀ ਇਸ ਜਗ੍ਹਾ ਤੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ, ਇੱਥੇ ਕੰਧ ਵਿੱਚ ਉਹਨਾਂ ਨੂੰ ਚਿਣਿਆ, ਇੱਥੇ ਉਹਨਾਂ ਦੇ ਧੜਾਂ ਤੇ ਇੱਥੇ ਸਿਰ ਦਿੱਤੇ, ਸੀਸ ਅਲੱਗ ਕਰ ਦਿੱਤੇ ਸੀ ਧੜਾਂ ਦੇ ਨਾਲੋਂ ਸਾਹਿਬਜ਼ਾਦਿਆਂ ਦੇ ਵੀ। ਤੇ ਤਾਂ ਕਈ ਤਾਂ ਕਹਿੰਦੇ ਵੀ ਮਾਤਾ ਗੁਜਰੀ, ਮੈਂ ਇੱਕ ਹੋਰ ਛੋਟੀ ਜਿਹੀ ਗੱਲ ਵਿੱਚ ਨੂੰ ਦੱਸਦਾ, ਮਾਤਾ ਗੁਜਰੀ ਨੂੰ ਆਪਾਂ ਸ਼ਹੀਦ ਕਹਿੰਦੇ ਹਾਂ। ਸ਼ਹੀਦ ਉਹ ਹੁੰਦਾ ਜਿਹੜਾ ਜੰਗ ਵਿੱਚ ਜੂਝ ਕੇ ਸ਼ਹਾਦਤ ਪ੍ਰਾਪਤ ਕਰੇ, ਜਿਹੜਾ ਪ੍ਰਾਣਾਂ ਦੀ ਆਪਣੇ ਕੋਈ ਦਸਮ ਦਵਾਰ ਕਹਿੰਦਾ, ਕੋਈ ਕਿਸੇ ਤਰ੍ਹਾਂ। ਮਾਤਾ ਜੀ ਨੂੰ ਜਦੋਂ ਪਤਾ ਲੱਗਿਆ, ਠੰਡੇ ਬੁਰਜੋਂ ਭੱਜ ਕੇ ਆ ਕੇ ਜਿਹੜਾ ਇਹਨਾਂ ਦਾ ਰੋਜ਼ਨਾਮਚਾ ਹੈ ਨਾ, ਔਰੰਗਜ਼ੇਬ ਬਾਦਸ਼ਾਹ ਦਾ ਸਮੇਂ ਦੇ ਸਰਕਾਰ ਦਾ ਰੋਜ਼ ਦਾ ਰੋਜ਼ਾਨਾ ਦੀ ਖਬਰ, ਉਹ ਰੋਜ਼ਾਨਾ ਦੀ ਖਬਰ ਵਿੱਚ ਇਹ ਲਿਖਿਆ ਹੋਇਆ ਹੈ ਬਈ ਮਾਤਾ ਜੀ ਉੱਥੋਂ ਭੱਜ ਕੇ ਆਏ, ਆਪਣੇ ਕਟਾਰ ਕੱਢ ਕੇ ਉਹਨਾਂ ਨੇ ਜੰਗ ਕੀਤਾ, ਫਿਰ ਮੁਗਲਾਂ ਨੇ ਉਹਨਾਂ ਨੂੰ ਵੀ ਮਾਰ ਦਿੱਤਾ, ਸ਼ਹੀਦ ਕਰ ਦਿੱਤਾ। ਇਸ ਕਰਕੇ ਮਾਤਾ ਜੀ ਨੇ ਵੀ ਡਿਕਲੇਅਰ ਕਰਤਾ, ਸਾਹਿਬਜ਼ਾਦਿਆਂ ਨੇ ਵੀ। ਫਿਰ ਜਦੋਂ ਬੰਦਾ ਸਿੰਘ ਬਹਾਦਰ ਨੇ ਇਹ ਸਾਰੇ ਸਥਾਨ ਬਣਾਏ, ਇਹ ਸਥਾਨ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ। ਇਹ ਮੈਂ ਪੂਰੇ ਕੌਨਫੀਡੈਂਸ ਨਾਲ ਕਹਿ ਰਿਹਾ, ਪੂਰੀ ਜ਼ਿੰਮੇਵਾਰੀ ਨਾਲ ਕਹਿ ਰਿਹਾ। ਜੇ ਕਿਸੇ ਨੂੰ ਕੋਈ ਸ਼ੱਕ ਹੈ, ਪੁਰਾਣੇ ਜਿਹੜੇ ਪੁਰਾਤੱਤਵ ਵਿਭਾਗ ਵਾਲੇ ਨੇ ਉਹਨਾਂ ਨੂੰ ਬੁਲਾ ਕੇ ਵੀ ਪੂਰੀ ਖੋਜ ਕੀਤੀ ਜਾ ਸਕਦੀ ਹੈ। ਇਹ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ਹੀਦ ਭਾਈ ਸੰਗਤ ਸਿੰਘ ਜੀ ਦੇ ਸੀਸ ਦਾ ਅੰਗੀਠਾ ਬਣਾਇਆ, ਬੁੰਗਾ ਬਣਾਇਆ। ਇਸ ਕਰਕੇ ਤੁਸੀਂ ਸਾਰੇ ਬਹੁਤ ਵੱਡੇ ਭਾਗਾਂ ਵਾਲੇ, ਤੁਹਾਡੀ ਹਾਜ਼ਰੀ ਪ੍ਰਵਾਨ ਹੈ। ਇਸ ਸਥਾਨ ਦਾ ਮਹਾਤਮ ਹਜ਼ੂਰ ਸਾਹਿਬ ਦੇ ਬਰਾਬਰ ਦਾ ਮਹਾਤਮ ਰੱਖਦਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਕਿਹਾ, ਜਿਹੜਾ ਸਾਡੇ ਵਿੱਚ ਤੇ ਬਾਬਾ ਸੰਗਤ ਸਿੰਘ ਸਾਹਿਬ ਦੇ ਵਿੱਚ ਫਰਕ ਸਮਝਦਾ, ਮਹਾਰਾਜ ਕਹਿੰਦੇ ਹਮਰਾ ਸਿੱਖ ਨਾ ਹੈ, ਉਹ ਸਾਡਾ ਸਿੱਖ ਏ ਨਹੀਂ। ਇਸ ਕਰਕੇ ਆਪਾਂ ਵੱਧ ਤੋਂ ਵੱਧ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਦੇ ਫੁੱਲ ਚੜ੍ਹਾਈਏ, ਉਹਨਾਂ ਦੇ ਬਚਨਾਂ ਨੂੰ ਮੰਨੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।